ਡਿਬਰੂਗੜ੍ਹ ਦੀ ਜੇਲ੍ਹ ਚੋਂ ਰਿਹਾ ਹੋ ਕੇ ਐਨਐਸਏ ਜਿਹੜੀ ਲੱਗੀ ਸੀ ਤੇ ਉਸ ਤੋਂ ਬਾਅਦ ਸੱਤ ਲੋਕ ਰਿਹਾ ਹੋਏ ਸੀ ਤੇ ਅੱਜ ਉਹਨਾਂ ਨੂੰ ਜ਼ਿਲ੍ਹਾ ਅਦਾਲਤ 'ਚ ਪੇਸ਼ ਕੀਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਅਸੀਂ ਇਸ ਵੇਲੇ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਦੇ ਉੱਤੇ ਕਿ ਇਸ ਬਖਤਰਬੰਦ ਗੱਡੀ ਦੇ ਵਿੱਚ ਜਿਹੜਾ ਇਸ ਵੇਲੇ ਤੁਹਾਨੂੰ ਉਹ ਨਜ਼ਰ ਆ ਰਹੇ ਹੋਣਗੇ। ਤਾਂ ਤਸਵੀਰਾਂ ਤੁਸੀਂ ਦੇਖੋ ਕਿ ਹਰਜੀਤ ਸਿੰਘ ਅਤੇ ਉਹਨਾਂ ਦੇ ਸਾਥੀ ਜਿਹੜੇ ਨੇ, ਜਿਹਦੇ ਵਿੱਚ ਦਲਜੀਤ ਕਲਸੀ ਅਤੇ ਹੋਰ ਲੋਕ ਨੇ, ਉਹ ਵੀ ਇਸ ਵੇਲੇ ਤੁਹਾਨੂੰ ਨਜ਼ਰ ਆ ਹੋਣਗੇ ਤੇ ਕੜੇ ਸੁਰੱਖਿਆ ਪ੍ਰਬੰਧਾਂ ਹੇਠ ਉਹਨਾਂ ਨੂੰ ਜਿਹੜਾ ਹੈ ਇਸ ਵੇਲੇ ਜ਼ਿਲ੍ਹਾ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਹੈ। ਤਾਂ ਤੁਹਾਨੂੰ ਦੱਸਣਾ ਚਾਹਾਂਗੇ ਕਿ ਸੱਤ ਲੋਕਾਂ ਤੋਂ ਐਨਐਸਏ ਜਿਹੜੀ ਹੈ ਉਹ ਟੁੱਟੀ ਸੀ ਤੇ ਉਸ ਤੋਂ ਬਾਅਦ ਜਿਹੜਾ ਹੈ ਇੱਕ ਹੋਰ ਸ਼ਖਸ ਜਿਹੜਾ ਸੀ ਉਸ ਨੂੰ ਜਿਹੜਾ ਹੈ ਇਸ ਵੇਲੇ ਤੁਸੀਂ ਵੇਖ ਸਕਦੇ ਹੋ ਕਿ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਹੈ। ਅਮਨਾ ਜੋ ਕਿ ਸ਼ਖਸ ਸੀਗਾ, ਇਸ ਸ਼ਖਸ ਨੂੰ ਫਰੀਦਕੋਟ ਤੋਂ ਗ੍ਰਿਫਤਾਰ ਕੀਤਾ ਗਿਆ ਸੀ। ਤਾਂ ਉਸ ਤੋਂ ਬਾਅਦ ਜਿਹੜਾ ਹੈ ਇਸ ਵੇਲੇ ਤੁਸੀਂ ਆਪਣੇ ਟੀਵੀ ਸਕਰੀਨ ਤੇ ਦੇਖੋ ਕਿ ਜਿਹੜੇ ਸੱਤ ਐਨਐਸਏ ਦੇ ਜਿਹੜੇ ਜਿਨ੍ਹਾਂ ਤੋਂ ਐਨਐਸਏ ਹਟੀ ਸੀ ਅਤੇ ਇੱਕ ਸ਼ਖਸ ਜਿਹੜਾ ਕਿ ਅਮਨਦੀਪ ਉਰਫ ਅਮਨਾ ਦੱਸਿਆ ਜਾ ਰਿਹਾ ਹੈ, ਉਸ ਨੂੰ ਜਿਹੜਾ ਹੈ ਇਸ ਵੇਲੇ ਜ਼ਿਲ੍ਹਾ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਅਸੀਂ ਜ਼ਿਲ੍ਹਾ ਅਦਾਲਤ ਦੀਆਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖੋ ਆਪਣੀ ਟੀਵੀ ਸਕਰੀਨ ਦੇ ਉੱਤੇ ਕਿ ਜਿਹੜੀ ਬੱਸ ਦੇ ਵਿੱਚ ਉਹਨਾਂ ਨੂੰ ਲੈ ਕੇ ਆਇਆ ਗਿਆ ਹੈ, ਉਸ ਬੱਸ ਦੇ ਵਿੱਚ ਜਿਹੜਾ ਹੈ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਹੈ। ਤਾਂ ਇਹ ਤਸਵੀਰਾਂ ਤੁਸੀਂ ਅੰਮ੍ਰਿਤਸਰ ਦੀ ਅਦਾਲਤ 'ਚੋਂ ਵੇਖ ਰਹੇ ਹੋ। ਜ਼ਿਲ੍ਹਾ ਅਦਾਲਤ ਅਜਨਾਲਾ ਦੀਆਂ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਤੁਸੀਂ ਵੇਖੋ ਕਿ ਕਿਸ ਤਰੀਕੇ ਨਾਲ ਕੜੇ ਸੁਰੱਖਿਆ ਪ੍ਰਬੰਧਾਂ ਹੇਠ ਜਿਹੜਾ ਹੈ ਉਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾ ਰਿਹਾ ਹੈ ਤੇ ਕੋਰਟ ਦੇ ਵਿੱਚ ਜਿਹੜਾ ਹੈ ਉਹਨਾਂ ਦੀ ਪੇਸ਼ੀ ਹੋਏਗੀ, ਜਿਹਦੇ ਵਿੱਚ ਦੱਸਣਾ ਚਾਹਾਂਗੇ ਹਰਜੀਤ ਸਿੰਘ, ਦਲਜੀਤ ਕਲਸੀ ਅਤੇ ਹੋਰ ਵੀ ਜਿਹੜੇ ਲੋਕ ਨੇ ਜਿਨ੍ਹਾਂ ਤੋਂ ਕਿ ਐਨਐਸਏ ਹਟਾਈ ਗਈ ਸੀ ਨੌਜਵਾਨਾਂ ਤੋਂ, ਤਾਂ ਉਹਨਾਂ ਤੋਂ ਉਹਨਾਂ ਨੂੰ ਜਿਹੜਾ ਹੈ ਅੱਜ ਜ਼ਿਲ੍ਹਾ ਅਦਾਲਤ 'ਚ ਪੇਸ਼ ਕੀਤਾ ਗਿਆ। ਤੋਂ ਚਾਰ ਦਿਨ ਪਹਿਲਾਂ ਪੇਸ਼ ਕੀਤਾ ਗਿਆ ਸੀ ਤਾਂ ਉਸ ਵੇਲੇ ਰਿਮਾਂਡ ਤੇ ਲਿੱਤਾ ਗਿਆ ਸੀ ਤੇ ਰਿਮਾਂਡ ਦੇ ਵਿੱਚ ਪੁਲਿਸ ਵੱਲੋਂ ਇਹ ਤਰਕ ਦਿੱਤੇ ਗਏ ਸਨ ਕਿ ਇਹਨਾਂ ਕੋਲ ਕੁਝ ਮੋਬਾਈਲ ਫੋਨਸ ਨੇ ਜਿਨ੍ਹਾਂ ਤੋਂ ਅਸੀਂ ਰਿਕਵਰੀ ਕਰਨੀ ਹੈ, ਜਿਹਦੇ ਵਿੱਚ ਅਸੀਂ ਇਹ ਦੇਖਣਾ ਕਿ ਕਿਹੜੇ ਕਿਹੜੇ ਨਾਮ ਸ਼ਾਮਲ ਸੀ, ਕਿਉਂਕਿ ਉਸ ਪੂਰੇ ਘਟਨਾਕ੍ਰਮ ਦੀ ਗੱਲ ਕਰੀਏ ਤਾਂ ਢਾਈ ਸੌ ਦੇ ਕਰੀਬ ਜਿਹੜੇ ਲੋਕ ਜਿਹੜੇ ਆਇਡੈਂਟੀਫਾਈ ਕੀਤੇ ਗਏ ਸੀ, ਪਰ ਉਹ ਬੰਦੇ ਕੌਣ ਸਨ ਇਸ ਨੂੰ ਲੈ ਕੇ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਸੀ ਕਿ ਉਹਨਾਂ ਦੀ ਆਇਡੈਂਟੀਫਿਕੇਸ਼ਨ ਕਿਸ ਤਰ੍ਹਾਂ ਕੀਤੀ ਜਾਵੇ। ਤੇ ਇਸ ਕਰਕੇ ਪੁਲਿਸ ਵੱਲੋਂ ਕਿਹਾ ਗਿਆ ਸੀ ਕਿ ਇੱਕ ਮੋਬਾਈਲ ਫੋਨ ਜਿਹੜਾ ਹੈ ਉਹ ਉਹ ਜ਼ਰੂਰੀ ਹੈ, ਜਿਹੜਾ ਕਿ ਲੱਭਣਾ ਜ਼ਰੂਰੀ ਹੈ, ਜਿਹਦੇ ਤੋਂ ਕਿ ਪਤਾ ਲੱਗ ਸਕੇ ਕਿ ਆਖਿਰਕਾਰ ਉਸ ਮੋਬਾਈਲ ਫੋਨ ਦੀ ਡਿਟੇਲ ਕੀ ਹੈ। ਤੇ ਉਹ ਮੋਬਾਈਲ ਫੋਨ ਰਿਕਵਰ ਕਰਨ ਵਾਸਤੇ ਜਿਹੜਾ ਹੈ ਇੱਥੇ ਜਿਹੜਾ ਹੈ ਇਸ ਵਾਰ ਚਾਰ ਦਿਨ ਦਾ ਰਿਮਾਂਡ ਮੰਗਿਆ ਗਿਆ ਸੀ ਤੇ ਰਿਮਾਂਡ ਤੋਂ ਬਾਅਦ ਹੁਣ ਤੁਸੀਂ ਵੇਖ ਸਕਦੇ ਹੋ ਕਿ ਅੱਜ ਚਾਰ ਦਿਨ ਪੂਰੇ ਹੋਣ ਤੋਂ ਬਾਅਦ ਉਹ ਪੇਸ਼ੀ ਜਿਹੜੀ ਹੈ ਅੰਮ੍ਰਿਤਸਰ ਤੋਂ ਤਹਿਸੀਲ ਅਜਨਾਲਾ ਦੀ ਜ਼ਿਲ੍ਹਾ ਅਦਾਲਤ ਦੇ ਵਿੱਚ ਕੀਤੀ ਜਾ ਰਹੀ ਹੈ। ਤੇ ਅਜਨਾਲਾ ਦੀ ਕੋਰਟ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕੜੇ ਸੁਰੱਖਿਆ ਪ੍ਰਬੰਧਾਂ ਹੇਠ ਤੁਸੀਂ ਵੇਖੋ ਕਿ ਦੋ ਤੋਂ ਤਿੰਨ ਵੱਡੀਆਂ ਗੱਡੀਆਂ ਨੇ ਇੱਥੇ ਪਹੁੰਚੀਆਂ ਨੇ ਤੇ ਉਹਦੇ ਵਿੱਚ ਜਿਹੜਾ ਨੂੰ ਲੈ ਕੇ ਆਇਆ ਗਿਆ ਹੈ। ਤੇ ਦੱਸਣਾ ਚਾਹਾਂਗੇ ਇਸ ਦੇ ਵਿੱਚ ਖਾਸ ਤੌਰ ਤੇ ਹਰਜੀਤ ਸਿੰਘ ਜੋ ਕਿ ਅੰਮ੍ਰਿਤਪਾਲ ਦੇ ਚਾਚਾ ਜੀ ਨੇ, ਤੇ ਇਸ ਤੋਂ ਇਲਾਵਾ ਜਿਹੜੇ ਦਲਜੀਤ ਕਲਸੀ ਹੈ, ਬਸੰਤ ਸਿੰਘ ਹੈ ਤੇ ਅਤੇ ਹੋਰ ਵੀ ਇਹਨਾਂ ਦੇ ਨਾਲ ਦੇ ਜਿਹੜੇ ਲੋਕ ਨੇ, ਜਿਹਦੇ ਵਿੱਚ ਪ੍ਰਧਾਨ ਮੰਤਰੀ ਬਾਜੇ ਕੇ ਜੋ ਕਿ ਇੱਕ ਨਾਮ ਸੀ, ਜੋ ਕਿ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਤੇ ਐਕਟਿਵ ਸੀ। ਤੇ ਉਸ ਤੋਂ ਬਾਅਦ ਜਿਹੜਾ ਹੈ ਹੁਣ ਇਸ ਵੇਲੇ ਪੇਸ਼ੀ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ ਕਿ ਅਦਾਲਤ 'ਚ ਕੀਤੀ ਜਾ ਰਹੀ ਹੈ।
ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ, ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਸਕਦੇ ਹੋ ਇਸ ਵੇਲੇ ਕਿ ਜਿਹੜਾ ਹੈ ਜਿਹੜੇ ਕਿ ਜਿਨ੍ਹਾਂ ਨੂੰ ਕੋਰਟ 'ਚ ਪੇਸ਼ ਕੀਤਾ ਗਿਆ ਸੀ, ਉਹਨਾਂ ਨੂੰ ਦੁਬਾਰਾ ਬੱਸ ਦੇ ਵਿੱਚ ਬਿਠਾਇਆ ਗਿਆ ਹੈ। ਅਤੇ ਇਸ ਵੇਲੇ ਤੁਸੀਂ ਉਸ ਬੱਸ ਦੀ ਤਸਵੀਰ ਆਪਣੀ ਟੀਵੀ ਸਕਰੀਨ ਤੇ ਵੇਖ ਰਹੇ ਹੋ ਕਿ ਜਿਹੜੇ ਸੱਤ ਲੋਕ ਨੇ, ਜਿਸ ਦੇ ਵਿੱਚ ਕਿ ਚਾਚਾ ਹਰਜੀਤ ਸਿੰਘ, ਪ੍ਰਧਾਨ ਮੰਤਰੀ ਬਾਜੇਕੇ ਅਤੇ ਹੋਰ ਵੀ ਜਿਹੜੇ ਲੋਕ ਨੇ, ਉਹ ਵੀ ਇਸ ਵੇਲੇ ਇਸ ਬੱਸ ਦੇ ਵਿੱਚ ਮੌਜੂਦ ਨੇ। ਤਾਂ ਇਹ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਅਜਨਾਲਾ ਦੀ ਜ਼ਿਲ੍ਹਾ ਅਦਾਲਤ ਤੋਂ ਨੇ। ਤਾਂ ਉਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਗਿਆ ਸੀ, ਤਾਂ ਕੋਰਟ 'ਚ ਪੇਸ਼ ਕਰਨ ਤੋਂ ਬਾਅਦ ਉਹਨਾਂ ਨੂੰ ਵਾਪਸ ਜਿਹੜਾ ਹੈ ਉਹ ਲੈ ਕੇ ਜਾਇਆ ਜਾ ਰਿਹਾ ਹੈ। ਸੁਰੱਖਿਆ ਦੇ ਕੜੇ ਇੰਤਜ਼ਾਮਾਤ ਜਿਹੜੇ ਇਸ ਵੇਲੇ ਤੁਹਾਨੂੰ ਅਸੀਂ ਇਸ ਵੇਲੇ ਦਿਖਾ ਰਹੇ ਹਾਂ, ਜਿਹੜੇ ਤੁਹਾਨੂੰ ਕੋਰਟ ਦੇ ਵਿੱਚ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰਾਂ ਨੇ ਅੰਮ੍ਰਿਤਸਰ ਦੀਆਂ, ਅੰਮ੍ਰਿਤਸਰ ਦੇ ਅਜਨਾਲਾ ਤਹਿਸੀਲ ਦੀਆਂ ਜ਼ਿਲ੍ਹਾ ਅਦਾਲਤ ਦੀਆਂ ਨੇ। ਤਾਂ ਉੱਥਲੇ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਤੁਹਾਨੂੰ ਗੇਟ ਦੀ ਤਸਵੀਰ ਵੀ ਤੁਹਾਨੂੰ ਸਾਂਝੀ ਕਰ ਰਹੇ ਹਾਂ ਕਿ ਤੁਸੀਂ ਵੇਖੋ ਕਿ ਪੁਲਿਸ ਦੇ ਅਧਿਕਾਰੀ ਮੌਜੂਦ ਨੇ, ਖਾਸ ਕਰਕੇ ਐਡਵੋਕੇਟ ਖਾਰਾ ਜਿਹੜੇ ਨੇ ਉਹ ਵੀ ਇਸ ਵੇਲੇ ਮੌਜੂਦ ਨੇ। ਹੋਰ ਵੀ ਜਿਹੜੇ ਵਕੀਲ ਸਾਹਿਬਾਨ ਨੇ ਉਹ ਵੀ ਇੱਥੇ ਆ ਚੁੱਕੇ ਨੇ ਔਰ ਜਿਹੜੇ ਕਿ ਦੱਸਣਗੇ ਕਿ ਆਖਿਰਕਾਰ ਕੀ ਕਾਰਵਾਈ ਜਿਹੜੀ ਹੈ ਅੱਜ ਹੋਈ ਹੈ, ਤਾਂ ਉਸ ਕਾਰਵਾਈ ਦੇ ਬਾਰੇ ਵੀ ਚਾਨਣਾ ਪਾਉਣਗੇ। ਪਰ ਉਸ ਤੋਂ ਪਹਿਲਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਅੱਜ ਜ਼ਿਲ੍ਹਾ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਤਾਂ ਉਸ ਤੋਂ ਬਾਅਦ ਜਿਹੜਾ ਹੈ ਹੁਣ ਉਹਨਾਂ ਨੂੰ ਵਾਪਸ ਭੇਜਿਆ ਜਾ ਰਿਹਾ ਹੈ। ਤਾਂ ਐਡਵੋਕੇਟ ਖਾਰਾ ਜਿਹੜੇ ਨੇ ਸਾਡੇ ਨਾਲ ਮੌਜੂਦ ਨੇ। ਐਡਵੋਕੇਟ ਸਾਹਿਬ, ਕੀ ਬਣਿਆ ਜੀ ਅੱਜ?
ਹਾਂਜੀ, ਅੱਜ ਇਹਨਾਂ ਨੇ ਰਿਮਾਂਡ ਮੰਗਿਆ, ਸੱਤ ਦਿਨ ਦਾ ਰਿਮਾਂਡ ਮੰਗਿਆ ਸੀ ਇਹਨਾਂ ਨੇ। ਪੁਲਿਸ ਪ੍ਰਸ਼ਾਸਨ ਨੇ ਇਹ ਕਿਹਾ ਸੀ ਕਿ ਸਰਕਾਰ ਵੱਲੋਂ ਕਿ ਸਾਨੂੰ ਜਿਹੜਾ ਰਿਮਾਂਡ ਚਾਹੀਦਾ। ਕਾਰਨ ਕੀ, ਕੋਈ ਆਨੰਦਪੁਰ ਸਾਹਿਬ ਇੱਕ ਜਿਹੜੀ ਇਹਨਾਂ ਨੇ ਫੌਜ ਬਣਾਈ ਸੀ, ਉਹ ਜਿਹੜੀ ਫੌਜ ਬਣਾਈ ਆ ਉਹਦੇ ਬਾਰੇ ਅਸੀਂ ਪਤਾ ਕਰਨਾ ਹੈ, ਤੇ ਚਾਚਾ ਹਰਜੀਤ ਸਿੰਘ ਜਿਹੜੇ ਭਾਈ ਅੰਮ੍ਰਿਤਪਾਲ ਦੇ ਚਾਚਾ ਜੀ ਨੇ, ਉਹਨਾਂ ਤੋਂ ਅਸੀਂ ਕਾਫੀ ਕੁਝ ਬਰਾਮਦ ਕਰਨਾ ਹੈ। ਤਾਂ ਮੈਂ ਇਹ ਰਿਕੁਐਸਟ ਕੀਤੀ ਸੀ ਕਿ ਜੱਜ ਸਾਹਿਬ, ਜਿਹੜੀ ਪਹਿਲੋਂ ਇਹਨਾਂ ਨੇ ਰਿਮਾਂਡ ਮੰਗਿਆ ਸੀ, ਉਹ 'ਚ ਇਹਨਾਂ ਨੇ ਕਿਹਾ ਸੀ ਕਿ ਸਾਨੂੰ ਤਾਂ ਮੋਬਾਈਲ ਚਾਹੀਦੇ ਨੇ, ਸਾਨੂੰ ਮੋਬਾਈਲ ਦੇ ਜਿਹੜੀਆਂ ਅੱਗੇ ਕਾਲ ਹੋਈਆਂ ਨੇ ਉਹ ਪਤਾ ਕਰਨਾ ਅਸੀਂ, ਤੇ ਅਸੀਂ ਜਿਹੜੇ ਵੈਪਨ ਬਰਾਮਦ ਕੀਤੇ ਨੇ। ਤਾਂ ਮੈਂ ਜੱਜ ਸਾਹਿਬ ਨੂੰ ਬੇਨਤੀ ਕੀਤੀ ਕਿ ਪਹਿਲਾਂ ਚਾਰ ਚੀਜ਼ਾਂ ਜਿਹੜੀਆਂ ਆਲਰੇਡੀ ਮੰਗ ਚੁੱਕੇ ਨੇ, ਹੁਣ ਉਹਨਾਂ ਨੇ ਉਹ ਚੀਜ਼ਾਂ ਛੱਡਤੀਆਂ ਨੇ ਤੇ ਨਵੀਆਂ ਚੀਜ਼ਾਂ ਮੰਗਣ ਲੱਗ ਗਏ ਨੇ।
ਜੀ, ਤੇ ਕਿੰਨੀ ਦਿਨ ਦਾ ਰਿਮਾਂਡ ਹੈ ਜੀ?
ਤਾਂ ਜੱਜ ਸਾਹਿਬ ਨੇ ਜਿਹੜਾ ਰਿਮਾਂਡ ਆ ਉਹ ਅਠਾਈ ਤਰੀਕ ਤੱਕ ਦਿੱਤਾ ਹੈ। ਇਹਨਾਂ ਨੇ ਸੱਤ ਦਿਨ ਦਾ ਮੰਗਿਆ ਸੀ, ਪਰ ਇਹਨਾਂ ਨੇ ਹੁਣ ਜਿਹੜੀ ਸਟੋਰੀ ਬਦਲ ਕੇ ਬਿਲਕੁਲ ਬਦਲਤੀ ਹੈ, ਕਿਉਂਕਿ ਪਹਿਲੇ ਜਿਹੜੇ ਚਾਰ ਦਿਨ ਦੇ ਅੰਦਰ ਕੋਈ ਰਿਕਵਰੀ ਨਹੀਂ ਹੋਈ, ਕੁਛ ਨਹੀਂ ਉਸ ਦੇ ਵਿੱਚ ਹੋਇਆ। ਪਰ ਹੁਣ ਤੀਜਾ ਜਿਹੜਾ ਦੂਜਾ ਸਟੈਪ ਹੈ, ਇਹ ਸਰਕਾਰ ਨੇ ਆਪਦਾ ਚੇਂਜ ਕੀਤਾ ਹੋਇਆ। ਸੋ ਮੈਨੂੰ ਲੱਗਦਾ ਹੈ ਕਿ ਇਹ ਜਾਣਬੁੱਝ ਕੇ ਜਿਹੜੀ ਇਹ ਸਟੇਟ ਹੈ ਇਹ ਕਰ ਰਹੀ ਹੈ। ਇਸ ਦੇ ਵਿੱਚ ਕੋਈ ਰਿਕਵਰੀ ਨਹੀਂ। ਇਹ ਕਿਹਾ ਗਿਆ ਕਿ ਇਹਨਾਂ ਕੋਲ ਬਹੁਤ ਵੱਡੇ ਵੈਪਨ ਸੀ ਜਾਂ ਇੱਕ ਤਰ੍ਹਾਂ ਦੀ ਬਹੁਤ ਵੱਡੀ ਫੌਜ ਸੀ। ਸੋ ਇੱਕ ਬੜਾ ਮਜ਼ਾਕ ਹੈ। ਉਹ ਫੌਜ ਬਾਰੇ ਕਿਸੇ ਵੀ ਪ੍ਰਾਈਵੇਟ ਬੰਦੇ ਨੇ ਅੱਜ ਤੱਕ ਕੰਪਲੇਂਟ ਨਹੀਂ ਕੀਤੀ ਕਿ ਉਹ ਫੌਜ ਨੇ ਅੱਜ ਤੱਕ ਕਿਤੇ ਹਮਲਾ ਨਹੀਂ ਕੀਤਾ। ਇਹ ਕਹਿੰਦੇ ਇੰਡੀਅਨ ਸਟੇਟ ਨੂੰ ਡਰ ਸੀ ਹਮਲਾ ਕਰਨ ਦਾ, ਪਰ ਇੱਕ ਬੜੀ ਹੈਰਾਨੀ ਵਾਲੀ ਗੱਲ ਹੈ।
ਕੀ ਬਣਿਆ ਸਰ ਅੱਜ ਇੱਥੇ ਕੋਰਟ 'ਚ ਪੇਸ਼ ਕੀਤਾ ਗਿਆ ਜੀ?
ਹਾਂਜੀ ਜੀ ਸਰ। ਡੀਐਸਪੀ ਸਾਹਿਬ, ਅੱਜ ਫਿਰ ਪੇਸ਼ ਕਰਾਇਆ ਗਿਆ, ਚਾਰ ਦਿਨ ਦਾ ਰਿਮਾਂਡ ਸੀਗਾ, ਹੁਣ ਕਿੰਨਾ ਰਿਮਾਂਡ ਮਿਲਿਆ ਤੇ ਕਿਸ ਗਰਾਊਂਡ ਤੇ ਰਿਮਾਂਡ ਹੈ ਜੀ?
ਉਹ ਭਾਈ ਧਿਆਨ ਨਾਲ ਯਾਰ।
ਹਾਂਜੀ ਸਰ, ਹਾਂਜੀ।
ਅਹ
ਜੀ ਸਰ, ਆਪਣਾ ਨਾਮ ਦੱਸ ਕੇ ਭਾਜੀ।
ਮੈਂ ਗੁਰਵਿੰਦਰ ਸਿੰਘ ਔਲਖ, ਡੀਐਸਪੀ ਅਜਨਾਲਾ।
ਸਰ, ਸਾਹਮਣੇ ਦੇਖੇ।
ਤੁਹਾਨੂੰ ਪਤਾ ਹੋਊਗਾ ਵੀ ਅਸੀਂ ਉਨਤਾਲੀ ਨੰਬਰ ਦੇ ਵਿੱਚ ਸੱਤ ਬੰਦੇ ਡਿਬਰੂਗੜ੍ਹ ਜੇਲ੍ਹ ਤੋਂ ਲਿਆਂਦੇ ਸੀਗੇ ਤੇ ਇੱਕ ਇੱਥੋਂ ਇੱਥੋਂ ਅਰੈਸਟ ਕੀਤਾ। ਟੋਟਲ ਅੱਠ ਬੰਦੇ ਅਸੀਂ ਅੱਜ ਦੁਬਾਰਾ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤੇ ਸੀ, ਜਦ ਕਿ ਸਾਡੀ ਤਫਤੀਸ਼ ਅਜੇ ਮੁਕੰਮਲ ਨਹੀਂ ਸੀਗੀ। ਅਸੀਂ ਮਾਨਯੋਗ ਅਦਾਲਤ ਕੋਲੋਂ ਇਹਨਾਂ ਦਾ ਸੱਤ ਦਿਨ ਦਾ ਪੁਲਿਸ ਰਿਮਾਂਡ ਦੀ ਮੰਗ ਕੀਤੀ ਸੀ। ਅਦਾਲਤ ਨੇ ਸਾਡੀ ਮੰਗ ਨੂੰ ਮੰਨਦਿਆਂ ਹੋਇਆਂ ਅਠਾਈ ਤਿੰਨ ਤੱਕ ਇਹਨਾਂ ਦਾ ਪੁਲਿਸ ਰਿਮਾਂਡ ਜਿਹੜਾ ਸਾਨੂੰ ਦਿੱਤਾ ਹੈ।
ਤਿੰਨ ਦਿਨ ਦਾ ਰਿਮਾਂਡ ਬਣਿਆ ਜੀ ਇਹ।
ਅਮਨਦੀਪ ਸਿੰਘ ਅਮਨਾ, ਹਾਂਜੀ, ਤਿੰਨ ਦਿਨ ਦਾ ਰਿਮਾਂਡ ਜੀ।
ਸਰ, ਕਿਉਂ
ਸਾਰੇ ਦਾ
ਜਿਹੜਾ ਗ੍ਰਿਫਤਾਰ ਹੁਣ ਕੀਤਾ ਉਨਤਾਲੀ ਨੰਬਰ ਐਫ I R
ਕਹਿੰਦੇ ਮੋਬਾਈਲ ਜਿਹੜਾ ਪਿਛਲੀ ਵਾਰੀ ਮੰਗਿਆ ਗਿਆ ਸੀ, ਮੋਬਾਈਲ 'ਚ ਬਹੁਤ ਰਾਜ ਨਿਕਲੇ, ਉਹ 'ਚ ਕੀ ਨਿਕਲਿਆ ਸਰ?
ਬਿਲਕੁਲ ਜੀ, ਉਹ ਸਾਡੀ ਤਫਤੀਸ਼ ਚੱਲ ਰਹੀ ਆ। ਅਸੀਂ ਇਸ ਕਰਕੇ ਹੀ ਅੱਗੇ ਹੋਰ ਰਿਮਾਂਡ ਮੰਗਿਆ ਔਰ ਸਾਨੂੰ ਜੇ ਲੋੜ ਹੋਰ ਪਏਗੀ ਤੇ ਹੋਰ ਰਿਮਾਂਡ ਵੀ ਲਵਾਂਗੇ। ਇਹ ਸਾਡੀ ਤਫਤੀਸ਼ ਨਾਲ ਸੰਬੰਧਿਤ ਮਾਮਲਾ।
ਕੋਈ ਰਿਕਵਰੀ ਹੋਈ ਹੁਣ ਤੱਕ ਜੀ ਇਹਨਾਂ ਕੋਲ?
ਇੱਕ ਹੋਰ ਸਾਥੀ ਦੱਸਿਆ ਕਿ
ਬਿਲਕੁਲ ਹੋਈ ਜੀ,
ਕਿਹੜੀ ਚੀਜ਼ ਦੀ ਰਿਕਵਰੀ ਹੋਈ ਜੀ?
ਵਰਿੰਦਰ ਸਿੰਘ ਫੌਜੀ ਨੂੰ ਵੀ ਲਿਆਂਦਾ ਜਾ ਰਿਹਾ ਜੀ।
ਬਿਲਕੁਲ ਉਹ ਵੀ ਆ ਰਿਹਾ ਜੀ, ਉਹਨਾਂ ਨੂੰ ਵੀ ਲਿਆ ਕੇ ਪੇਸ਼ ਕਰਾਂਗੇ ਤੇ ਉਹ
ਕਦੋਂ ਤੱਕ ਲਿਆਣਾ ਜੀ ਉਹਨਾਂ ਨੂੰ?
ਸਰ, ਰਿਕਵਰੀ ਕੀ ਕੀ ਹੋਇਆ ਜੀ ਇਹਨਾਂ
ਕੱਲ ਆਉਣਗੇ ਜੀ।
ਸਰ, ਕਵਰ ਕੀ ਹੋਇਆ ਜੀ ਇਹਨਾਂ ਕੋਲ?
ਦੇ ਕੋਲੋਂ?
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਹੋਰ ਵੀ ਸਾਡੇ ਨਾਲ ਐਡਵੋਕੇਟ ਸਾਹਿਬ ਮੌਜੂਦ ਨੇ, ਗੱਲਬਾਤ ਕਰਾਂਗੇ।
ਰਿਕਵਰੀ।
ਦੀਪ ਸਿੱਧੂ ਦੇ ਬ੍ਰਦਰ ਨੇ। ਸਰ, ਕੀ ਕਹਿਣਾ ਚਾਹੁੰਦੇ ਹੋ, ਕੀ ਕੋਰਟ 'ਚ ਅੱਜ ਫਿਰ ਦਲੀਲ ਹੋਈ ਤੇ ਕੀ ਇਹਨਾਂ ਨੇ ਕਿਹਾ ਜੀ?
ਦੇਖੋ, ਅੱਜ ਕੋਰਟ 'ਚ ਸੀਗਾ ਵੀ ਪੁਲਿਸ ਨੇ ਰਿਮਾਂਡ ਸੱਤ ਦਿਨਾਂ ਦਾ ਮੰਗਿਆ ਸੀਗਾ। ਆਨਰੇਬਲ ਕੋਰਟ ਨੇ ਉਹਨਾਂ ਨੂੰ ਤਿੰਨ ਦਿਨਾਂ ਦਾ ਰਿਮਾਂਡ ਦਿੱਤਾ, ਅਠਾਈ ਨੂੰ ਅਪੀਅਰ ਕਰਾਉਣਾ। ਵੀ ਉਹ ਜਿਹੜਾ ਉਹਨਾਂ ਨੇ ਕਿਹਾ ਵੀ ਅਸੀਂ ਇੱਕ ਜਿਹੜਾ ਕੋ ਅਕਿਊਜ਼ਡ ਆ ਅਮਨਦੀਪ ਸਿੰਘ ਅਮਨਾ, ਉਹਦੀ ਉਹਦੇ ਤੋਂ ਕੁਝ ਸਿਮ ਬਰਾਮਦ ਕੀਤੇ ਹੈਗੇ ਤੇ ਉਹਦੇ ਸਿਲਸਿਲੇ 'ਚ ਅੱਗੇ ਰਿਮਾਂਡ ਇਹਨਾਂ ਦਾ ਐਕਸਟੈਂਡ ਹੋਇਆ, ਤੇ ਇੱਕ ਚਾਚਾ ਜੀ ਹਰਜੀਤ ਸਿੰਘ ਆ, ਉਹਨਾਂ ਤੋਂ ਪੁੱਛਗਿੱਛ 'ਚ ਸਾਹਮਣੇ।
ਤੇ ਕੀ ਇਹ ਫੌਜ ਦੀ ਵੀ ਕੋਈ ਗੱਲ ਹੋਈ ਹੈ?
ਦੇਖੋ, ਅਨੰਦਪੁਰ ਖਾਲਸਾ ਫੌਜ ਆ ਜਿਹਦੇ ਬਾਰੇ ਗੱਲ ਹੋਈ ਹੈਗੀ, ਉਹ ਜੇ ਆਪਾਂ ਗੱਲ ਕਰੀਏ ਇਹ ਚੀਜ਼ਾਂ ਪਹਿਲਾਂ ਵੀ ਦੋ ਸਾਲ ਪਹਿਲਾਂ ਵੀ ਸੀਗੀਆਂ ਵੀ ਅਨੰਦਪੁਰ ਖਾਲਸਾ ਫੌਜ ਦੇ ਬਾਰੇ ਜਿਹੜੀ ਗੱਲ ਹੋ ਰਹੀ ਸੀਗੀ ਤੇ ਉਹੀ ਹੁਣ ਹੋਈ ਹੈਗੀ, ਤੇ ਉਹ ਕੋਈ ਨਵੀਂ ਔਨ ਰਿਕਾਰਡ ਚੀਜ਼ ਤਾਂ ਆਈ ਨਹੀਂ ਗੀ। ਉਹ ਤਾਂ ਪੁਲਿਸ ਨੇ ਬਸ ਆਪਦਾ ਪੂਰਾ ਕਰਨਾ ਸੀਗਾ ਜਿਹੜਾ ਖਾਨਾ ਪੂਰਤੀ ਇੱਕ ਵਾਰੀ ਕਰਕੇ, ਤੇ ਉਹਨਾਂ ਨੇ ਰਿਮਾਂਡ ਐਕਸਟੈਂਡ ਕਰਾਉਣ ਦੀ ਐਪਲੀਕੇਸ਼ਨ ਸੀ ਜਿਹਦੇ ਵਿੱਚ ਤਿੰਨ ਦਿਨਾਂ ਦਾ ਰਿਮਾਂਡ ਹੋਰ ਮਿਲਿਆ।
ਤਾਂ ਬਿਲਕੁਲ, ਤਾਂ ਤੁਸੀਂ ਵੇਖ ਸਕਦੇ ਹੋ ਕਿ ਤਿੰਨ ਦਾ ਰਿਮਾਂਡ ਹੈ। ਐਡਵੋਕੇਟ ਸਾਹਿਬ, ਤਾਂ ਹੁਣ ਫਿਰ ਫਾਈਨਲ ਜਿਹੜਾ ਹੈ ਕੀ?
ਗਰਾਊਂਡ ਤੇ ਪੁਲਿਸ ਨੇ ਰਿਮਾਂਡ ਲਿਆ?
ਦੇਖੋ, ਜਿਹੜੀ ਅੱਜ ਗੱਲ ਇਹ ਹੋਈ ਹੈ, ਮੈਂ ਸੀ ਮਿਸਟਰ ਰਿਤੂਰਾਜ ਸਿੰਘ ਸੰਧੂ ਤੇ ਸਰਦਾਰ ਪਰਮਜੀਤ ਸਿੰਘ ਸੰਧੂ, ਪਰਮਿੰਦਰਜੀਤ ਸਿੰਘ ਸੰਧੂ ਤੇ ਮਿਸਟਰ ਮਨਦੀਪ ਸਿੱਧੂ, ਅਸੀਂ ਸਾਰੇ ਪੇਸ਼ ਅੱਜ ਹੋਏ ਆ। ਜਿਸ ਦੇ ਵਿੱਚ ਕੀ ਸੀ ਕਿ ਪਹਿਲੋਂ ਇਹਨਾਂ ਨੇ ਰਿਮਾਂਡ ਲਿਆ ਸੀ, ਇਹ ਗੱਲ ਕਹਿ ਕੇ ਰਿਮਾਂਡ ਲਈ ਸੀ ਕਿ ਅਸੀਂ ਵੈਪਨ ਬਰਾਮਦ ਕਰਾਉਣੇ ਨੇ ਤੇ ਅਸੀਂ ਇਸ ਦੇ ਵਿੱਚ ਜਿਹੜੀਆਂ ਕਾਲ ਡਿਟੇਲ ਨੇ ਅੱਗੇ ਗਈਆਂ ਨੇ ਉਹ ਅਸੀਂ ਪਤਾ ਕਰਨਾ ਹੈ। ਤਾਂ ਚਾਰ ਦਿਨ ਦੇ ਅੰਦਰ ਕੋਈ ਰਿਕਵਰੀ ਨਹੀਂ ਹੋਈ, ਕੋਈ ਕੁਛ ਨਹੀਂ ਹੋਇਆ। ਤਾਂ ਅੱਜ ਇਹਨਾਂ ਨੇ ਇੱਕ ਪੈਂਤੜਾ ਬਦਲ ਦਿੱਤਾ। ਇਹ ਕਹਿੰਦੇ ਜੀ ਅਨੰਦਪੁਰ ਸਾਹਿਬ ਇੱਕ ਫੌਜ ਬਣੀ ਸੀ, ਅਨੰਦਪੁਰ ਸਾਹਿਬ ਦੇ ਨਾਂ ਦੀ ਫੌਜ ਬਣੀ ਸੀ, ਭਾਈ ਅੰਮ੍ਰਿਤਪਾਲ ਦੇ ਚਾਚਾ ਜੀ ਜਿਹੜੇ ਮੇਨ ਫੌਜ ਦੇ ਮੁਖੀ ਬਣੇ ਸੀ ਤੇ ਉਹਨਾਂ ਨੇ ਇੰਡੀਅਨ ਸਟੇਟ ਦੇ ਉੱਪਰ ਹਮਲਾ ਕਰਨਾ ਸੀ। ਬੜਾ ਇੱਕ ਮਜ਼ਾਕ ਹੈ ਯਾਰ, ਦੋ ਸਾਲ ਦੇ ਅੰਦਰ ਤੁਹਾਨੂੰ ਪਤਾ ਹੀ ਨਹੀਂ ਲੱਗਿਆ, ਕਿਸੇ ਪ੍ਰਾਈਵੇਟ ਬੰਦੇ ਨੇ ਉਹਨਾਂ ਦੇ ਖਿਲਾਫ ਕੰਪਲੇਂਟ ਹੀ ਨਹੀਂ ਕੀਤੀ, ਕਿਸੇ ਲੋਕਲ ਥਾਣੇ ਨੂੰ, ਇਹਨਾਂ ਦੀ ਕਿਸੇ ਵੀ ਇੰਟੈਲੀਜੈਂਸ ਨੂੰ ਪਤਾ ਹੀ ਨਹੀਂ ਸੀ ਕਿ ਇੰਡੀਆ ਸਟੇਟ ਤੇ ਹਮਲਾ ਹੋ ਰਿਹਾ ਹੈ। ਇੰਨਾ ਇੱਕ ਮੈਂ ਮਜ਼ਾਕ ਉੱਥੇ ਵੇਖਿਆ ਅੱਜ ਕਿ ਇਹਨਾਂ ਨੇ ਸੱਤ ਦਿਨ ਦਾ ਮੰਗਿਆ।
ਤੇ ਉਹਨਾਂ ਫਿਰ ਜੱਜ ਸਾਹਿਬ ਨੇ ਕਿੰਨੇ ਦਿਨ ਦਾ ਰਿਮਾਂਡ ਦਿੱਤਾ?
ਇਹ ਕਹਿੰਦੇ ਜੀ ਸਾਡੇ ਕੋਲ ਹਾਇਰ ਅਥਾਰਟੀਆਂ ਆ ਰਹੀਆਂ ਨੇ, ਅਸੀਂ ਡੇ ਟੂ ਡੇ ਇਹਨਾਂ ਨੂੰ ਸਵਾਲ ਪੁੱਟ ਕਰ ਰਹੇ ਹਾਂ। ਪਰ ਜਿਹੜੇ ਡੇ ਟੂ ਡੇ ਸਵਾਲ ਪੁੱਟ ਕਰ ਰਹੇ ਨੇ, ਉਹ ਚਾਰ ਦਿਨ 'ਚ ਕੀ ਹੋਇਆ?
ਕੁਛ ਵੀ ਨਹੀਂ ਹੋਇਆ। ਤਾਂ ਚਾਰ ਦਿਨ ਦੇ ਸੱਤ ਦਿਨ ਦੀ ਥਾਂ ਤੇ ਜੱਜ ਸਾਹਿਬ ਨੇ ਜਿਹੜਾ ਇਹ ਰਿਮਾਂਡ ਹੈ, ਇਹ ਸਿਰਫ ਅਠਾਈ ਤੱਕ ਦਿੱਤਾ, ਤਿੰਨ ਦਿਨ ਦਾ।
ਬਿਲਕੁਲ, ਤੁਸੀਂ ਵੇਖ ਸਕਦੇ ਹੋ ਕਿ ਰਿਕਵਰੀ ਕੋਈ ਨਹੀਂ ਹੋਈ ਔਰ ਹੋਰ ਵੀ ਜਿਹੜੇ ਲੋਕ ਨੇ, ਵਰਿੰਦਰ ਸਿੰਘ ਫੌਜੀ ਜਿਹੜਾ ਹੈ ਉਸ ਨੂੰ ਵੀ ਲਿਆਂਦਾ ਜਾਏਗਾ, ਉਹਦੇ ਤੇ ਵੀ ਐਨਐਸਏ ਖਤਮ ਹੋਈ ਹੈ। ਤਾਂ ਅਜਨਾਲਾ ਅਦਾਲਤ ਦੇ ਵਿੱਚ ਅੱਜ ਪੇਸ਼ ਕੀਤਾ ਗਿਆ ਸੀ, ਜਿਸ ਤੋਂ ਬਾਅਦ ਕਿ ਤਿੰਨ ਦਿਨ ਦਾ ਹੋਰ ਰਿਮਾਂਡ ਜਿਹੜਾ ਹੈ ਉਹ ਮਿਲਿਆ ਹੈ ਅਤੇ ਹੁਣ ਅਠਾਈ ਤਰੀਕ ਨੂੰ ਜਿਹੜੀ ਪੇਸ਼ੀ ਜਿਹੜੀ ਹੈ ਉਹਨਾਂ ਦੀ ਹੋਏਗੀ ਔਰ ਉਸ ਦੇ ਵਿੱਚ ਇਸ ਵਾਰ ਅੱਠ ਲੋਕ ਸ਼ਾਮਲ ਕੀਤੇ ਗਏ ਸਨ, ਤਾਂ ਅਗਲੀ ਵਾਰ ਨੌਂ ਹੋਣਗੇ, ਕਿਉਂਕਿ ਵਰਿੰਦਰ ਫੌਜੀ ਜਿਹੜਾ ਹੈ ਉਸ ਨੂੰ ਵੀ ਕੱਲ ਐਨਐਸਏ ਉਹਦੇ ਤੇ ਖਤਮ ਹੋ ਰਹੀ ਹੈ, ਤਾਂ ਉਸ ਨੂੰ ਵੀ ਜਿਹੜਾ ਹੈ ਅੰਮ੍ਰਿਤਸਰ ਦੀ ਅਜਨਾਲਾ ਕੋਰਟ 'ਚ ਪੇਸ਼ ਕੀਤਾ ਜਾਏਗਾ। ਤਾਂ ਕੁੱਲ ਮਿਲਾ ਕੇ ਤਿੰਨ ਦਿਨਾਂ ਦੇ ਰਿਮਾਂਡ ਤੇ ਨੇ। ਤਾਂ ਪੁਲਿਸ ਦਾ ਮੰਨਣਾ ਹੈ ਕਿ ਆਉਣ ਵਾਲੇ ਸਮੇਂ 'ਚ ਹੋਰ ਖੁਲਾਸੇ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ। ਪਰ ਇਸ ਮਾਮਲੇ ਦੇ ਵਿੱਚ ਵੱਡਾ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ ਕਿ ਅੱਜ ਕੋਰਟ 'ਚ ਪੇਸ਼ ਕੀਤਾ ਗਿਆ ਸੀ ਤੇ ਅਨੰਦਪੁਰ ਸਾਹਿਬ ਦੇ ਨਾਮ ਤੇ ਜਿਹੜੀ ਫੌਜ ਬਣੀ ਸੀ ਉਸ ਦੇ ਵਿੱਚ ਜਿਹੜਾ ਹੈ ਹੁਣ ਪੁਲਿਸ ਜਿਹੜੀ ਹੈ ਪੁੱਛਤਾਛ ਕਰਦੀ ਹੋਈ ਨਜ਼ਰ ਆਏਗੀ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.